ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ। GNDS academy YouTube channel ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਜੀ। ਆਪਾਂ ਲੈ ਕੇ ਆਏ ਜੀ ਆਪਣੀ ਅੱਜ ਦੀ ਕਲਾਸ, ਜਿਹੜੀ ਕਿ ਤੁਹਾਡੇ ਲੈਕਚਰਰ ਕੇਡਰ ਤੇ ਮਾਸਟਰ ਕੇਡਰ ਦੇ ਵਿੱਚ ਬਹੁਤ ਹੀ ਸਹਾਈ ਹੋਣ ਵਾਲੀ ਹੈ। ਇਸ ਦੇ ਵਿੱਚ ਆਪਾਂ ਅੱਜ ਵਨ ਲਾਈਨਰ ਕੁਐਸਚਨ ਕਰਾਂਗੇ ਹੜੱਪਾ ਸੱਭਿਅਤਾ ਦੇ ਜੀ। ਹੜੱਪਾ ਸੱਭਿਅਤਾ ਜਾਂ ਸਿੰਧ ਘਾਟੀ ਦੀ ਸੱਭਿਅਤਾ ਤੇ ਜਾਂ ਕਹਿ ਲਓ ਕਿ ਇੰਡਸ ਵੈਲੀ ਸਿਵਲਾਈਜੇਸ਼ਨ ਹੈ ਜਿਹੜੀ, ਉਸ ਦੇ ਨਾਲ ਰਿਲੇਟਡ। ਤੇ ਤੁਸੀਂ ਦੇਖੋਗੇ ਡਾਇਰੈਕਟਲੀ ਬਹੁਤ ਕੁਐਸਚਨ ਆਏ ਹੋਣਗੇ, ਸੋ ਐਂਡ ਤੱਕ ਜ਼ਰੂਰ ਬਣੇ ਰਹਿਣਾ ਤੇ ਇਸ ਨੂੰ ਨੋਟ ਜ਼ਰੂਰ ਕਰ ਲੈਣਾ। ਹੜੱਪਾ ਸੱਭਿਅਤਾ ਜਿਹੜਾ ਹੈਗਾ ਜੀ, ਉਹ ਕਿਸ ਯੁੱਗ ਨਾਲ ਸੰਬੰਧਿਤ ਸੀ? ਤਾਂ ਇਹ ਕਾਂਸੀ ਦੇ ਯੁੱਗ ਨਾਲ ਸੰਬੰਧਿਤ ਸੀ ਜੀ। ਸੌਰੀ। ਹੜੱਪਾ ਸੱਭਿਅਤਾ ਦੀ ਖੋਜ ਕਿਸ ਸਾਲ ਹੋਈ? ਤਾਂ 1921 ਦੇ ਵਿੱਚ ਹੜੱਪਾ ਸੱਭਿਅਤਾ ਨੂੰ ਖੋਜਿਆ ਗਿਆ ਸਭ ਤੋਂ ਪਹਿਲਾਂ। ਹੜੱਪਾ ਦੀ ਖੋਜ ਦਾ ਸਿਹਰਾ ਕਿਸ ਨੂੰ ਜਾਂਦਾ ਹੈ? ਤਾਂ ਰਾਏ ਬਹਾਦਰ ਦਇਆ ਰਾਮ ਸਾਹਨੀ, ਠੀਕ ਹੈ ਜੀ, ਜਾਂ RD Sahni ਨੂੰ ਵੀ ਕਿਹਾ ਜਾਂਦਾ ਹੈ। ਦਇਆ ਰਾਮ ਸਾਹਨੀ ਨੂੰ ਇਸ ਜਿਹੜਾ ਸਿਹਰਾ ਜਾਂਦਾ ਹੈ। ਹੜੱਪਾ ਸੱਭਿਅਤਾ ਦਾ ਕਾਲ 2500 ਈਸਾ ਪੂਰਬ ਤੋਂ 1500 BC ਤੱਕ। ਜੇ 2600 ਤੁਹਾਨੂੰ ਆਉਂਦਾ ਜਾਂ ਇੱਧਰ 16 1500 ਤੱਕ ਆਉਂਦਾ ਤਾਂ ਵੀ ਉਹ ਸਹੀ ਆਨਸਰ ਹੈ ਜੀ। ਹੜੱਪਾ ਸੱਭਿਅਤਾ ਦੀ ਮਿਆਦ ਕਿਸ ਆਧਾਰ ਤੇ ਜਿਹੜੀ ਹੈਗੀ ਹੈ ਜੀ 2350 ਈਸਾ ਪੂਰਬ ਤੋਂ 1750 BC ਮੰਨੀ ਗਈ ਹੈ? ਤਾਂ ਇਹ ਕਿਹੜਾ ਆਧਾਰ ਹੈ ਜੀ ਜਿਹੜੇ ਆਧਾਰ ਤੇ ਇਹ ਮਿਆਦ ਮੰਨੀ ਗਈ ਹੈ? ਤਾਂ ਇਹ ਮੰਨੀ ਗਈ ਹੈ ਜੀ ਰੇਡੀਓ ਕਾਰਬਨ ਇੱਥੇ, ਠੀਕ ਹੈ ਵੀ ਇਹਦਾ ਆਨਸਰ ਹੈਗਾ ਰੇਡੀਓ ਕਾਰਬਨ ਟੈਸਟ C14 ਦੇ ਆਧਾਰ ਤੇ ਇਹ ਮਿਆਦ ਮੰਨੀ ਗਈ ਹੈ। ਹੜੱਪਾ ਸੱਭਿਅਤਾ ਦਾ ਪ੍ਰਸਿੱਧ ਨਾਮ ਕੀ ਹੈ ਜੀ? ਸਿੰਧੂ ਘਾਟੀ ਦੀ ਸੱਭਿਅਤਾ। ਹੜੱਪਾ ਸੱਭਿਆਚਾਰ ਬਾਰੇ ਜਾਣਕਾਰੀ ਦਾ ਮੁੱਖ ਸਰੋਤ ਕਿਹੜਾ ਜੀ? ਪੁਰਾਤੱਤਵ ਖੁਦਾਈ ਹੈ। ਹੜੱਪਾ ਸੱਭਿਅਤਾ ਦੇ ਸੰਦ ਅਤੇ ਹਥਿਆਰ ਮੁੱਖ ਤੌਰ ਤੇ ਬਣਾਏ ਗਏ ਸਨ ਜੀ ਪਿੱਤਲ, ਟੀਨ ਅਤੇ ਕਾਂਸੀ ਦੇ। ਅੱਗੇ ਚੱਲਦੇ ਹਾਂ ਜੀ। ਚਾਂਦੀ ਦੀ ਉਪਲਬਧਤਾ ਦੇ ਸਭ ਤੋਂ ਪੁਰਾਣੇ ਸਬੂਤ ਭਾਰਤ ਦੇ ਵਿੱਚ ਮਿਲਦੇ ਹਨ ਜੀ ਹੜੱਪਾ ਸੱਭਿਆਚਾਰ ਤੋਂ। ਹੜੱਪਾ ਸੱਭਿਅਤਾ ਦੇ ਵਿੱਚ ਜ਼ਿਆਦਾਤਰ ਅਨਾਜ ਜਾਂ ਭੰਡਾਰ ਕਿੱਥੋਂ ਮਿਲਦੇ ਹਨ? ਤਾਂ ਹੜੱਪਾ ਦੇ ਵਿੱਚੋਂ ਹੀ ਮਿਲਦੇ ਆ। ਕਿਸ ਹੜੱਪਾ ਸਥਾਨ ਤੋਂ ਪੁਜਾਰੀ ਦੀ ਪੱਥਰ ਦੀ ਮੂਰਤੀ ਮਿਲੀ ਹੈ ਜੀ? ਤਾਂ ਮੋਹਿੰਜੋਦਾੜੋ ਤੋਂ, ਵੈਰੀ ਇੰਪੋਰਟੈਂਟ। ਹੜੱਪਾ ਦੇ ਵਿੱਚ ਇੱਕ ਉੱਨਤ ਜਲ ਪ੍ਰਬੰਧਨ ਪ੍ਰਣਾਲੀ ਕਿੱਥੋਂ ਆਉਂਦੀ ਹੈ? ਤਾਂ ਇਹ ਧੌਲਾਵੀਰਾ ਤੋਂ ਆਉਂਦੀ ਹੈ ਜੀ। ਇਹਨੂੰ ਆਪਾਂ ਧੱਦੇ ਨਾਲ ਵੀ ਲਿਖ ਦਿੰਦੇ ਹਾਂ ਵੀ, ਸੌਰੀ, ਧੱਦੇ ਨਾਲ ਵੀ ਲਿਖ ਦਿੰਦੇ ਹਾਂ, ਧੌਲਾਵੀਰਾ, ਠੀਕ ਹੈ। ਇਸ ਤੋਂ ਅੱਗੇ ਹੈ ਜੀ, ਹੜੱਪਾ ਦੀ ਮਿੱਟੀ ਦੇ ਬਣਤਰ ਕਿਹੜਾ ਰੰਗ ਵਰਤਿਆ ਗਿਆ? ਤਾਂ ਇਹ ਲਾਲ ਤੇ ਕਾਲਾ ਜੀ, ਤੇ ਇਹਨੂੰ ਆਪਾਂ ਕਹਿੰਦੇ ਆ ਪੇਂਟਡ ਗ੍ਰੇ ਵੇਅਰ, ਇਹ ਵੀ ਧਿਆਨ 'ਚ ਰੱਖਿਓ। ਅੱਗੇ ਜੇ ਤੁਹਾਨੂੰ ਪੇਂਟਡ ਗ੍ਰੇ ਵੇਅਰ ਲਿਖਿਆ ਆਉਂਦਾ ਤਾਂ ਵੀ ਇਹ ਸਹੀ ਆ ਜੂਗੀ ਆਪਸ਼ਨ। ਹੜੱਪਾ ਸੱਭਿਅਤਾ ਦੇ ਕਿਸ ਪ੍ਰਾਚੀਨ ਸਥਾਨ ਨੂੰ ਸਿੰਧ ਓਏਸਿਸ ਜਾਂ ਨਖਲਿਸਤਾਨ ਜਾਂ ਗਾਰਡ ਦਾ ਗਾਰਡਨ ਜਿਹੜਾ ਉਹ ਕਿਹਾ ਜਾਂਦਾ? ਤਾਂ ਉਹ ਹੈਗਾ ਜੀ ਮੋਹਿੰਜੋਦਾੜੋ। ਮੋਹਿੰਜੋਦਾੜੋ ਕਿੱਥੇ ਸਥਿਤ ਹੈ ਜੀ? ਸਿੰਧ ਦੇ ਇਲਾਕੇ ਦੇ ਵਿੱਚ। ਤੇ ਮੋਹਿੰਜੋਦਾੜੋ ਦਾ ਸਥਾਨਕ ਨਾਮ ਕੀ ਹੈ ਜੀ? ਮਰਿਆਂ ਦਾ ਟਿੱਲਾ, ਮੁਰਦਿਆਂ ਦਾ ਟਿੱਲਾ। ਹੜੱਪਾ ਸਭ ਤੋਂ ਪਹਿਲਾਂ ਕਿਸ ਵਸਤੂ ਦੇ ਉਤਪਾਦਨ ਵਿੱਚ ਸਨ ਜੀ? ਤਾਂ ਹੜੱਪਾ ਸਭ ਤੋਂ ਪਹਿਲਾਂ ਕਪਾਹ ਉਤਪਾਦਨ ਕੀਤਾ ਉਹਨਾਂ ਨੇ। ਹੜੱਪਾ ਸੱਭਿਅਤਾ ਦੇ ਵਿੱਚ ਭਗਵਾਨ ਸ਼ਿਵ ਦੀ ਪੂਜਾ ਕਿਸ ਰੂਪ 'ਚ ਕੀਤੀ ਗਈ ਹੈ ਜੀ? ਤਾਂ ਪਸ਼ੂਪਤੀ ਦੇ ਰੂਪ ਦੇ ਵਿੱਚ। ਹੜੱਪਾ ਸੱਭਿਅਤਾ ਦੇ ਨਾਲ ਸੰਬੰਧਿਤ ਮਾਲਵਾਨ ਸਥਾਨ ਹੈ ਜਿਹੜਾ ਜੀ ਸਥਿਤ ਹੈ, ਉਹ ਗੁਜਰਾਤ ਦੇ ਵਿੱਚ। ਕਿਹੜੀ ਲਿਪੀ ਹੜੱਪਾ ਲਿਪੀ ਨਾਲ ਸੰਬੰਧ ਸਭ ਤੋਂ ਵੱਧ ਮਿਲਦੀ ਜੁਲਦੀ ਹੈ ਜੀ? ਤਾਂ ਉਹ ਦਰਵੜ ਲਿਪੀ ਹੈ। ਕਿਸ ਨਦੀ ਦੇ ਕੰਢੇ ਤੇ ਹੜੱਪਾ ਸੱਭਿਆਚਾਰਕ ਸਥਾਨਾਂ ਦੀ ਸਭ ਤੋਂ ਵੱਧ ਤਵੱਜੋ ਪਾਈ ਗਈ ਹੈ?
ਤਾਂ ਹਾਖੜਾ ਤੇ ਸਰਸਵਤੀ ਨਦੀ ਦੇ ਕੰਢੇ ਤੇ ਜੀ, ਇਹਦਾ ਉੱਤਰ ਹੈ। ਅੱਗੇ ਆ ਗਿਆ ਜੀ, ਹੜੱਪਾ ਦੀਆਂ ਮੋਹਰਾਂ ਬਣੀਆਂ ਹੋਈਆਂ ਹਨ ਸੇਲਖੜੀ ਦੀਆਂ ਜੀ। ਕਿਹੜੇ ਪੁਰਾਤੱਤਵ ਵਿਗਿਆਨੀ ਨੇ ਸਿੰਧੂ ਘਾਟੀ ਸੱਭਿਅਤਾ ਸਥਾਨ ਮੋਹਿੰਜੋਦਾੜੋ ਦੀ ਸ਼ੁਰੂਆਤ ਪੜਾਅ ਦੀ ਖੋਜ ਹੈ ਜਿਹੜੀ ਉਹ ਕੀਤੀ ਸੀ? ਤਾਂ ਰਾਖਲਦਾਸ ਬੈਨਰਜੀ ਜੀ। ਉਸ ਤੋਂ ਅੱਗੇ ਹੈ ਜੀ, ਸਿੰਧੂ ਸੱਭਿਅਤਾ ਦਾ ਸਭ ਤੋਂ ਢੁਕਵਾਂ ਨਾਮ ਕਿਹੜਾ ਜੀ? ਹੜੱਪਾ ਸੱਭਿਅਤਾ। ਇਹ ਦੋਨੇ ਨਾਮ ਹੈ ਵੀ। ਅੱਗੇ ਆ ਗਿਆ ਜੀ ਤੁਹਾਡਾ, ਸਿੰਧੂ ਸੱਭਿਅਤਾ ਕਿਸ ਯੁੱਗ ਨਾਲ ਸੰਬੰਧਿਤ ਹੈ? ਤਾਂ ਅਰਧ ਇਤਿਹਾਸਕ ਯੁੱਗ ਦੇ ਨਾਲ ਜੀ। ਕਿ ਸਿੰਧੂ ਸੱਭਿਅਤਾ ਦਾ ਕਿਹੜਾ ਸਥਾਨ ਹੈ ਜਿਹੜਾ ਉਹ ਭਾਰਤ ਦੇ ਵਿੱਚ ਸਥਿਤ ਹੈ ਜੀ? ਤਾਂ ਲੋਥਲ। ਮੁੱਖ ਤੌਰ ਤੇ ਸਿੰਧੂ ਘਾਟੀ ਦੀ ਸੱਭਿਅਤਾ ਕਿਵੇਂ ਸੀ? ਤਾਂ ਇਹ ਸ਼ਹਿਰੀ ਸੀਗੀ ਜੀ। ਸਿੰਧੂ ਘਾਟੀ ਦੀ ਸੱਭਿਅਤਾ ਕਿਸ ਰੂਪ ਦੇ ਵਿੱਚ ਜਾਣੀ ਜਾਂਦੀ ਹੈ? ਤਾਂ ਉਹ ਸ਼ਹਿਰੀ ਯੋਜਨਾ ਦੇ ਰੂਪ ਦੇ ਵਿੱਚ ਜਾਣੀ ਜਾਂਦੀ ਹੈ ਜੀ। ਸੱਭਿਅਤਾ ਦੇ ਲੋਕਾਂ ਦਾ ਮੁੱਖ ਕਿੱਤਾ ਕੀ ਸੀਗਾ? ਤਾਂ ਉਹ ਖੇਤੀਬਾੜੀ ਸੀ ਜੀ। ਸਿੰਧੂ ਸੱਭਿਅਤਾ ਦੇ ਜਿਹੜੇ ਘਰ ਹੈ ਉਹ ਕਿਸ ਦੇ ਬਣੇ ਹੋਏ ਸੀ? ਤਾਂ ਇੱਟਾਂ ਤੋਂ ਬਣੇ ਹੋਏ ਸੀਗੇ ਜੀ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਸਿੰਧੂ ਘਾਟੀ ਦੀ ਸੱਭਿਅਤਾ ਦੀ ਲਿਪੀ ਕੀ ਸੀਗੀ ਜੀ? ਉਹਨੂੰ ਹਜੇ ਤਾਈਂ ਪੜ੍ਹਿਆ ਨਹੀਂ ਜਾ ਸਕਿਆ, ਪੈਟੋਗ੍ਰਾਫਿਕ ਚਿੱਤਰਾ ਲਿਪੀ ਸੀ ਜੀ। ਅੱਗੇ ਜੀ, ਸਿੰਧੂ ਘਾਟੀ ਦੇ ਲੋਕ ਕਿਸ ਨਾਲ ਸੰਬੰਧਿਤ ਸਨ? ਤਾਂ ਉਹ ਸਮੇਰੀਅਨ ਸੀਗੇ ਜੀ, ਸਮੇਰੀਆ ਦੇ ਲੋਕਾਂ ਨਾਲ ਸੰਬੰਧ ਰੱਖਦੇ ਸੀਗੇ। ਸਮੇਰੀਅਨ ਸੱਭਿਅਤਾ ਦੇ ਨਾਲ ਉਹਨਾਂ ਦੇ ਟ੍ਰੇਡ ਵਪਾਰਕ ਸੰਬੰਧ ਸੀ। ਸਿੰਧੂ ਘਾਟੀ ਦੇ ਲੋਕਾਂ ਲਈ ਕਿਹੜਾ ਜਾਨਵਰ ਆਮ ਤੌਰ ਤੇ ਜਾਣੂ ਨਹੀਂ ਸੀ? ਤਾਂ ਗਾਂ ਨਹੀਂ ਜਾਣੂ ਸੀਗੀ ਜੀ। ਸਿੰਧੂ ਘਾਟੀ ਦੇ ਲੋਕ ਹੈ ਜਿਹੜੇ, ਉਹਨਾਂ ਦੀ ਸੱਭਿਅਤਾ ਦੇ ਵਿੱਚ ਘੋੜਿਆਂ ਦੇ ਅਵਸ਼ੇਸ਼ ਕਿੱਥੋਂ ਮਿਲੇ ਆ? ਤਾਂ ਉਹ ਸੁਰਕੋਟਦਾ ਤੋਂ ਮਿਲੇ ਆ, ਪਰ ਉਹ ਘੋੜੇ ਦੀ ਮਹੱਤਤਾ ਤੋਂ ਜਾਣਦੇ ਨਹੀਂ ਸੀਗੇ ਵੀ ਇੰਨਾ ਇੰਪੋਰਟੈਂਟ ਜਾਨਵਰ ਆ ਇਹ। ਸਿੰਧੂ ਘਾਟੀ ਦੇ ਵਾਸੀਆਂ ਦੇ ਦੁਆਰਾ ਕਿਹੜੇ ਅਨਾਜ ਪੈਦਾ ਕੀਤੇ ਗਏ ਸਨ? ਤਾਂ ਕਣਕ, ਜੌਂ ਅਤੇ ਮਟਰ। ਸਭ ਤੋਂ ਪਹਿਲਾਂ ਕੀ ਹੈ? ਜੌਂ। ਸਿੰਧੂ ਘਾਟੀ ਦੀ ਸੰਸਕ੍ਰਿਤੀ ਦੇ ਨਾਲ ਸੰਬੰਧਿਤ ਪ੍ਰਸਿੱਧ ਟੌਰਸ ਮੋਹਰ ਕਿਸ ਸਥਾਨ ਤੋਂ ਮਿਲੀ ਹੈ? ਤਾਂ ਉਹ ਮੋਹਿੰਜੋਦਾੜੋ ਤੋਂ ਮਿਲੀ ਹੈ ਜੀ। ਸਿੰਧੂ ਘਾਟੀ ਦੇ ਲੋਕ ਅਣਜਾਣ ਸਨ ਜੀ ਲੋਹੇ ਤੋਂ। ਉਸ ਤੋਂ ਅੱਗੇ ਜੀ, ਸਿੰਧ ਦਰਾਮਦ ਜਾਂ ਆਯਾਤ ਦੀ ਅਗਵਾਈ ਕਿੱਥੋਂ ਕੀਤੀ ਗਈ ਹੈ? ਤਾਂ ਈਰਾਨ ਤੋਂ ਕਰਦੇ ਸੀਗੇ ਜੀ। ਅੱਗੇ ਹੈ ਜੀ, ਈਰਾਨ ਇਰਾਕ ਦੇ ਵਿੱਚ ਹੀ ਮੈਸੋਪੋਟਾਮੀਆ ਤੇ ਸੁਮੇਰੀਅਨ ਸੱਭਿਅਤਾਵਾਂ ਵਿਕਸਿਤ ਹੋਈਆਂ ਸੀਗੀਆਂ ਜੀ। ਉਸ ਤੋਂ ਅੱਗੇ ਹੈ ਜੀ, ਸਿੰਧੂ ਦੇ ਲੋਕਾਂ ਦਾ ਸੇਲਖੜੀ ਕਿੱਥੋਂ ਆਯਾਤ ਕੀਤੀ ਉਹਨਾਂ ਨੇ? ਰਾਜਸਥਾਨ ਤੋਂ ਆਯਾਤ ਕੀਤੀ। ਸਿੰਧ ਵਾਸੀਆਂ ਨੂੰ ਫਿਰੋਜ਼ਾ ਕਿੱਥੋਂ ਮਿਲਿਆ? ਤਾਂ ਮੱਧ ਏਸ਼ੀਆ ਤੋਂ ਮਿਲਿਆ ਜੀ। ਸਿੰਧੂ ਸੱਭਿਅਤਾ ਦੀ ਮੁਦਰਾ ਦੇ ਵਿੱਚ ਕਿਹੜੇ ਦੇਵਤੇ ਦੇ ਬਰਾਬਰ ਦੇ ਚਿੱਤਰ ਮਿਲਦੇ ਆ? ਤਾਂ ਆਦਿਆ ਸ਼ਿਵ ਦੇ ਜੀ। ਇਸ ਤੋਂ ਅੱਗੇ ਜੀ, ਸਿੰਧੂ ਲੋਕ ਪੂਜਾ ਨਹੀਂ ਕਰਦੇ ਸਨ, ਉਹ ਵਿਸ਼ਨੂੰ ਦੀ ਪੂਜਾ ਨਹੀਂ ਕਰਦੇ ਸੀ। ਸਿੰਧੂ ਸੱਭਿਅਤਾ ਦੇ ਕਿਸ ਸਥਾਨ ਤੋਂ ਬਣਿਆ ਹੋਇਆ ਕੱਪੜਾ ਮਿਲਿਆ ਜੀ? ਮੋਹਿੰਜੋਦਾੜੋ ਤੋਂ। ਸਿੰਧੂ ਸੱਭਿਅਤਾ ਦੇ ਲੋਕ ਮੰਨਦੇ ਸਨ ਮਾਂ ਸ਼ਕਤੀ ਨੂੰ ਜਾਂ ਮਾਤ ਦੇਵੀ ਨੂੰ। ਇੱਕ ਤਰ੍ਹਾਂ ਹੈਗਾ ਜੀ। ਅਗਲਾ ਪ੍ਰਸ਼ਨ ਆਪਣਾ, ਸਿੰਧੂ ਘਾਟੀ ਦੀ ਸੱਭਿਅਤਾ ਦੇ ਲੋਕ ਆ ਜਿਹੜੇ ਉਹ ਕਿਹੜੇ ਧਾਤੂ ਦੇ ਸਿੱਕਿਆਂ ਦੀ ਵਰਤੋਂ ਕਰਦੇ ਸਨ? ਤਾਂ ਕਾਂਸੀ ਦੀ ਵਰਤੋਂ ਕਰਦੇ ਸੀ ਵੀ। ਸਿੰਧੂ ਸੱਭਿਅਤਾ ਦੀ ਗੁਲਾਮੀ ਪ੍ਰਣਾਲੀ ਦਾ ਅੰਦਾਜ਼ਾ ਕਿਸ ਤੋਂ ਲਗਾਇਆ ਜਾਂਦਾ? ਤਾਂ ਮਜ਼ਦੂਰਾਂ ਦੇ ਦੁਆਰਾ ਬਣਾਏ ਗਏ ਘਰਾਂ ਦੇ ਵਿੱਚ। ਸਿੰਧੂ ਘਾਟੀ ਦੀ ਸੱਭਿਅਤਾ ਦੇ ਕਿਸ ਸਥਾਨ ਤੋਂ ਖੂਹਾਂ ਦੇ ਅਵਸ਼ੇਸ਼ ਮਿਲੇ ਆ ਵੀ? ਤਾਂ ਇਹ ਮੋਹਿੰਜੋਦਾੜੋ ਤੋਂ ਮਿਲੇ ਆ ਵੀ। ਸੋ ਸਾਰੇ ਜਿੰਨੀ ਆਪਾਂ ਇਹ ਪਹਿਲਾਂ ਤਿੰਨ ਪਾਰਟ ਕੀਤੇ ਨੇ, ਉਹਨਾਂ ਦੇ ਵਿੱਚੋਂ ਮੋਸਟ ਇੰਪੋਰਟੈਂਟ ਜਿਹੜੇ ਕੁਐਸਚਨ ਤੁਹਾਡੇ MCQ ਬਣ ਸਕਦੇ ਨੇ, ਉਹ ਇਹ ਨੇ ਜੀ। ਤੇ ਯਕੀਨਨ ਇਹਨਾਂ ਦੇ ਵਿੱਚੋਂ ਤੁਸੀਂ ਬਹੁਤ ਵਾਰ ਪ੍ਰਸ਼ਨ ਆਏ ਹੋਏ ਦੇਖੇ ਹੋਣਗੇ ਤੇ ਬਹੁਤ ਵਾਰ ਤੁਹਾਨੂੰ ਜਿਹੜੇ ਹੈਗੇ ਆ ਇਹ ਪ੍ਰਸ਼ਨ ਅੱਗੇ ਵੀ ਆਉਣਗੇ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਨੋਟ ਕਰ ਲੈਣਾ ਵੀ। ਉਸ ਤੋਂ ਅੱਗੇ ਜੀ, ਸਿੰਧੂ ਘਾਟੀ ਦੇ ਕਿਸ ਸਥਾਨ ਤੋਂ ਇੱਕ ਇੱਟ ਉੱਤੇ ਬਿੱਲੀ ਦਾ ਪਿੱਛਾ ਕਰਦੇ ਹੋਏ ਕੁੱਤੇ ਦੇ ਪੰਜੇ ਦੇ ਨਿਸ਼ਾਨ ਮਿਲੇ ਆ? ਤਾਂ ਇਹ ਚੰਨਹੁਦੜੋ, ਇੱਥੇ ਵੀ ਚੰਨਹੁਦੜੋ ਕਰ ਲਿਓ, ਠੀਕ ਹੈ, ਚੰਨਹੁਦੜੋ ਕਰ ਲਿਓ ਇੱਥੇ, ਚੰਨਹੁਦੜੋ, ਠੀਕ ਹੈ ਜੀ। ਉਸ ਤੋਂ ਅਗਲਾ ਪ੍ਰਸ਼ਨ ਹੈ ਜੀ ਆਪਣਾ, ਚੰਨਹੁਦੜੋ ਇਸ ਸ਼ਬਦਾਂ ਦੇ ਵਿੱਚ ਇੱਥੇ ਮਤਲਬ ਸਪੈਲਿੰਗ ਮਿਸਟੇਕ ਹੈ, ਚੰਨਹੁਦੜੋ ਮੰਨਿਓ ਇਹਨੂੰ ਜੀ। ਚੰਨਹੁਦੜੋ ਦੀ ਖੁਦਾਈ ਨਿਰਦੇਸ਼ਨ ਸਿੰਧੂ ਸਭਿਅਤਾ ਦੇ ਬੰਦਰਗਾਹ ਸ਼ਹਿਰ ਦੇ ਵਿੱਚ ਦੁਆਰਾ ਕੀਤੀ ਗਈ ਸੀ, ਤਾਂ JH ਮੈਕੇ ਨੇ ਕੀਤੀ ਸੀ ਜੀ। ਕਿਸ ਸਾਈਟ ਤੋਂ ਦੋਹਰੇ ਸੰਸਕਾਰ ਜਾਂ ਦੋਹਰੇ ਸੰਸਕਾਰ ਦੇ ਸਬੂਤ ਮਿਲੇ ਆ? ਤਾਂ ਲੋਥਲ ਤੋਂ ਜੀ। ਸਿੰਧੂ ਸਭਿਅਤਾ ਦੀਆਂ ਮੋਹਰਾਂ ਦੇ ਬਣੇ ਸਵਾਸਤਿਕ ਦੇ ਪ੍ਰਤੀਕ ਤੋਂ ਕਿਸ ਦੇਵਤੇ ਦੀ ਪੂਜਾ ਦਾ ਅੰਦਾਜ਼ਾ ਲਾਇਆ ਜਾਂਦਾ? ਤਾਂ ਇਹ ਕਹਿੰਦੇ ਸੂਰਜ ਦਾ ਦੇਵਤਾ ਹੋ ਸਕਦਾ ਜੀ, ਇਹ ਸੂਰਜ ਦੇ ਦੇਵਤੇ ਨੂੰ ਪੂਜਦੇ ਸੀ। ਸਿੰਧੂ ਸਭਿਅਤਾ ਦਾ ਸਾਰਾ ਖੇਤਰ ਕਿਵੇਂ ਹੈ ਜੀ? ਤਿਕੋਣਾਕਾਰ ਹੈ, ਠੀਕ ਹੈ ਜੀ, ਤਿਕੋਣਾਕਾਰ ਹੈ। ਸਿੰਧੂ ਸਭਿਅਤਾ ਦਾ ਵਿਸਤਾਰ ਕਿੱਥੋਂ ਤੱਕ ਹੈ ਜੀ? ਪੂਰਬ ਦੇ ਵਿੱਚ ਆਲਮਗੀਰਪੁਰ ਬਈ, ਪੱਛਮ ਦੇ ਵਿੱਚ ਸਤਕੰਗਦੋਰ, ਉੱਤਰ ਪੱਛਮ ਦੇ ਵਿੱਚ ਭਾਂਡਾ ਅਤੇ ਜਿਹੜਾ ਹੈਗਾ ਦੱਖਣ ਦੇ ਵਿੱਚ ਸਿੰਧ ਸਭਿਅਤਾ ਤੇ ਦੱਖਣ ਦੇ ਵਿੱਚ ਹੀ ਦੈਮਾਬਾਦ ਤੱਕ ਜਿਹੜਾ ਹੈਗਾ ਫੈਲਿਆ ਹੋਇਆ। ਸਿੰਧੂ ਸਭਿਅਤਾ ਦੀਆਂ ਮੋਹਰਾਂ ਉੱਤੇ ਕਿਸ ਜਾਨਵਰ ਦਾ ਚਿੱਤਰ ਉਕਰਿਆ ਹੋਇਆ ਜੀ? ਤਾਂ ਹੰਚ ਬੈਕਡ ਟੌਰਸ, ਜਿਹਨੂੰ ਸਾਂਢ ਕਹਿੰਦੇ ਆ, ਤਾਂ ਸਭ ਤੋਂ ਵੱਧ ਇਹਦੇ ਮਤਲਬ ਇਹਦੀ ਪੂਜਾ ਕਰਦੇ ਸੀ, ਇਹਨੂੰ ਵੀ ਧਿਆਨ 'ਚ ਰੱਖਣਾ, ਇਹਨੂੰ ਕਹਿੰਦੇ ਆ ਹੰਚ ਬੈਕਡ ਟੌਰਸ। ਉਸ ਤੋਂ ਅੱਗੇ ਹੈਗਾ ਜੀ ਤੁਹਾਡਾ, ਸਿੰਧ ਸਭਿਅਤਾ ਦੇ ਮਹਾਨ ਇਸ਼ਨਾਨ ਕਿੱਥੋਂ ਮਿਲੇ ਆ? ਮੋਹਿੰਜੋਦਾੜੋ ਤੋਂ। ਸਿੰਧੂ ਸਭਿਅਤਾ ਦੀ ਆਰਥਿਕਤਾ ਮੁੱਖ ਤੌਰ 'ਤੇ ਆਧਾਰਿਤ ਸੀਗੀ ਜੀ ਖੇਤੀਬਾੜੀ ਦੇ ਉੱਤੇ। 1953 ਦੇ ਵਿੱਚ ਬੀਬੀ ਲਾਲ BK Thapar ਦੇ ਨਿਰਦੇਸ਼ਨ ਹੇਠ ਸਿੰਧ ਦੇ ਕਿਹੜੇ ਸਥਾਨ ਦੀ ਖੁਦਾਈ ਕੀਤੀ ਗਈ? ਤਾਂ ਕਾਲੀਬੰਗਾ ਦੀ ਜੀ। ਕਾਲੀਬੰਗਾ ਕਿੱਥੇ ਹੈ ਜੀ? ਰਾਜਸਥਾਨ ਦੇ ਵਿੱਚ। ਪੰਜਾਬ ਦੇ ਵਿੱਚ ਸਿੰਧੂ ਦੇ ਕਿਹੜੇ ਸਥਾਨ ਹਨ? ਹੜੱਪਾ, ਰਹਿਮਾਨ ਢੇਰੀ, ਸਰਾਏ ਖੋਲਾ ਤੇ ਜਲੀਲਪੁਰ, ਜਿਹੜਾ ਪੱਛਮੀ ਪੰਜਾਬ ਦੇ ਇਲਾਕੇ ਆ ਗਏ ਜੀ ਇਹ। ਅੱਗੇ ਆ ਗਿਆ ਜੀ, ਸਿੰਧੂ ਲੋਕਾਂ ਦੇ ਧਾਰਮਿਕ ਜੀਵਨ ਦੇ ਵਿੱਚ ਕਿਹੜਾ ਤੱਤ ਮੌਜੂਦ ਨਹੀਂ ਸੀ? ਤਾਂ ਖਾਸ ਕਰਕੇ ਮੂਰਤੀ ਪੂਜਾ ਉਹ ਨਹੀਂ ਕਰਦੇ ਸੀਗੇ ਜੀ। ਸਿੰਧੂ ਸਭਿਅਤਾ ਦੇ ਨਿਵਾਸੀਆਂ ਦੇ ਦੁਆਰਾ ਕਿਸ ਧਾਤ ਦੀ ਵਰਤੋਂ ਸਭ ਤੋਂ ਜ਼ਿਆਦਾ ਹੁੰਦੀ ਸੀ? ਤਾਂ ਉਹ ਸੀਗੀ ਜੀ ਕਾਂਸੀ ਦੀ ਧਾਤ, ਇਸੇ ਕਰਕੇ ਇਸ ਨੂੰ ਕਾਂਸੀ ਦੀ ਸਭਿਅਤਾ ਜਾਂ ਬ੍ਰੌਂਜ਼ ਏਜ ਦੇ ਨਾਲ ਵੀ ਜੋੜਿਆ ਜਾਂਦਾ। ਉਸ ਤੋਂ ਅੱਗੇ ਹੈ ਜੀ, ਸਿੰਧੂ ਲੋਕ ਹੈ ਜਿਹੜੇ ਉਹ ਕਿਹੜੀ ਵਸਤੂ ਸਭ ਤੋਂ ਵੱਧ ਦਰਾਮਦ ਕਰਦੇ ਸੀ, ਆਯਾਤ ਕਰਦੇ ਸੀ? ਤਾਂ ਧਾਤਾਂ ਤੇ ਕੀਮਤੀ ਪੱਥਰ ਦੀ ਆਯਾਤ ਕਰਦੇ ਸੀ ਜੀ। ਸਿੰਧੂ ਸਭਿਅਤਾ ਦੇ ਲੋਕ ਕਿਹੜੀ ਧਾਤੂ ਤੋਂ ਜਾਣੂ ਨਹੀਂ ਸਨ? ਤਾਂ ਇਹ ਲੋਹੇ ਤੋਂ ਨਹੀਂ ਜਾਣੂ ਸੀਗੇ ਜੀ, ਲੋਹੇ ਦੇ ਬਿਲਕੁਲ ਅਣਜਾਣ ਸੀ ਇਹ। ਸਿੰਧੂ ਸਭਿਅਤਾ ਦੇ ਨਾਲ ਸੰਬੰਧਿਤ ਕਿਹੜੇ ਸਥਾਨਾਂ ਤੋਂ ਚੌਲਾਂ ਦੀ ਖੇਤੀ ਦੇ ਸਬੂਤ ਮਿਲੇ ਆ? ਤਾਂ ਲੋਥਲ ਅਤੇ ਰੰਗਪੁਰ ਤੋਂ ਮਿਲੇ ਆ ਜੀ। ਕਿਸ ਫਸਲ ਦੇ ਉਤਪਾਦਨ ਦੇ ਸੰਬੰਧ ਵਿੱਚ ਸਿੰਧੂ ਦੇ ਸਥਾਨਾਂ ਤੋਂ ਕੋਈ ਸਬੂਤ ਨਹੀਂ ਮਿਲਦਾ? ਤਾਂ ਦਾਲਾਂ ਦਾ ਉਹ ਉਤਪਾਦਨ ਜਾਣਦੇ ਸੀ ਜਾਂ ਕਰਦੇ ਸੀ, ਇਹਦਾ ਸਾਨੂੰ ਕੋਈ ਸਬੂਤ ਨਹੀਂ ਮਿਲਦਾ ਜੀ। ਸੈਂਧਵ ਕਾਲ ਦੇ ਸ਼ਹਿਰਾਂ ਵਿੱਚ ਕਿਹੜੇ ਦੋ ਸ਼ਹਿਰ ਸ਼ਾਇਦ ਰਾਜਧਾਨੀ ਦੇ ਵਜੋਂ ਵਰਤੇ ਗਏ? ਤਾਂ ਇਹ ਸੀਗੇ ਜੀ ਹੜੱਪਾ ਅਤੇ ਮੋਹਿੰਜੋਦਾੜੋ। ਸਿੰਧੂ ਸੱਭਿਅਤਾ ਦੀਆਂ ਇੱਟਾਂ ਦਾ ਸਜਾਵਟ ਕਿਸ ਸਥਾਨ ਤੋਂ ਮਿਲਿਆ ਸੀਗਾ ਜੀ? ਤਾਂ ਇਹ ਕਾਲੀਬੰਗਾ ਤੋਂ। ਪੈਲੀਓਲੀਥਿਕ ਕਾਲ ਦੇ ਵਿੱਚ ਦਫਨਾਉਣ ਦੇ ਕਿਹੜੇ ਰੁਝਾਨ ਪ੍ਰਚਲਿਤ ਸਨ ਜੀ? ਮਨੁੱਖਾਂ ਦੇ ਨਾਲ ਕੁੱਤਿਆਂ ਨੂੰ ਦਫਨਾਇਆ ਜਾਂਦਾ ਸੀਗਾ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਨਿਓਲਿਥਿਕ ਪੀਰੀਅਡ ਦੇ ਧਾਰਮਿਕ, ਸੱਭਿਅਕ ਅਤੇ ਸੰਬੰਧ ਵਿੱਚ ਕਿਹੜੀ ਵਿਸ਼ੇਸ਼ਤਾ ਸਪਸ਼ਟ ਰੂਪ ਦੇ ਵਿੱਚ ਝਲਕੀ ਹੈ ਜੀ? ਤਾਂ ਮਾਂ ਦੇਵੀ ਦੀ ਪੂਜਾ ਜਿਹੜੀ ਕੀਤੀ ਜਾਂਦੀ ਸੀ। ਮੋਹਿੰਜੋਦਾੜੋ ਦੀ ਸਭ ਤੋਂ ਚੌੜੀ ਸੜਕ, ਜਿਸ ਨੂੰ ਰਾਜਪਥ ਕਿਹਾ ਜਾਂਦਾ ਹੈ, ਉਸ ਦੀ ਚੌੜਾਈ ਕਹਿੰਦੇ 10 ਮੀਟਰ ਸੀਗੀ। ਤੇ ਭਾਰਤ ਦੇ ਵਿੱਚ ਪਸ਼ੂ ਪਾਲਣ ਦੀ ਸ਼ੁਰੂਆਤ ਕਦੋਂ ਹੋਈ ਹੈ? ਦੇਖੋ ਜੀ, ਇਹ ਕੁਐਸਚਨ ਦੋ ਨੇ। ਮੋਹਿੰਜੋਦਾੜੋ ਦੇ ਵਿੱਚ ਸਭ ਤੋਂ ਚੌੜੀ ਸੜਕ ਹੈ ਜਿਹੜੀ ਜੀ, ਉਹਨੂੰ ਰਾਜਪਥ ਕਹਿੰਦੇ ਸੀਗੇ ਤੇ ਉਹਦੀ ਚੌੜਾਈ ਸੀਗੀ ਜੀ ਕਿੰਨੀ? 10 ਮੀਟਰ। ਤੇ ਭਾਰਤ ਦੇ ਵਿੱਚ ਪਸ਼ੂ ਪਾਲਣ ਦੀ ਸ਼ੁਰੂਆਤ ਕਦੋਂ ਹੁੰਦੀ ਹੈ ਜੀ? 1863 ਦੇ ਵਿੱਚ ਮੰਨੀ ਜਾਂਦੀ ਹੈ। ਮੈਸੋਲੀਥਿਕ ਕਾਲ ਦੇ ਵਿੱਚ ਪੱਥਰ ਦਾ ਜਿਹੜਾ ਪਹਿਲਾ ਸੰਦ, ਇਹ ਵੀ ਪਸ਼ੂ ਪਾਲਣ ਦੀ ਸ਼ੁਰੂਆਤ ਹੈ ਜਿਹੜੀ ਬਾਅਦ ਦੇ ਵਿੱਚ ਹੁੰਦੀ ਹੈ। ਸਿੰਧ ਘਾਟੀ ਦੇ ਵਿੱਚ ਵੀ ਉਸ ਤੋਂ ਬਾਅਦ ਚਾਰੀਆਂ ਦੇ ਟਾਈਮ ਤੇ ਵੀ ਪਸ਼ੂ ਪਾਲਣ ਹੈ, ਪਰ ਮਤਲਬ ਕਾਨੂੰਨੀ ਤੌਰ ਤੇ ਮੰਨਿਆ ਜਾਂਦਾ ਕਿ ਜਿਹੜੀ ਪਸ਼ੂ ਪਾਲਣ ਦੀ ਸ਼ੁਰੂਆਤ ਭਾਰਤ ਦੇ ਵਿੱਚ ਇਸ ਟਾਈਮ ਤੇ ਹੁੰਦੀ ਹੈ। ਮੈਸੋਲੀਥਿਕ ਕਾਲ ਦੇ ਵਿੱਚ ਪੱਥਰ ਦਾ ਪਹਿਲਾ ਸੰਦ ਲੱਭਣ ਦਾ ਸਿਹਰਾ ਕਿਸ ਨੂੰ ਜਾਂਦਾ? ਤਾਂ ਡੀ ਟੇਰਾ ਨੂੰ, ਡੀ ਟੇਰਾ ਨੂੰ ਵੀ। ਤਾਂ ਸਿੰਧੂ ਯੁੱਗ ਦੀਆਂ ਮੋਹਰਾਂ ਤੋਂ ਜਾਣਕਾਰੀ ਪ੍ਰਾਪਤ ਕੀਤੀ ਗਈ ਹੈ ਲਿਪੀ ਅਤੇ ਧਰਮ ਦੇ ਬਾਰੇ। ਸਿੰਧੂ ਯੁੱਗ ਦੇ ਕਿਸ ਪ੍ਰਾਚੀਨ ਸਥਾਨ ਤੋਂ ਹਾਥੀ ਦੇ ਦੰਦ ਦੀਆਂ ਬਣੀਆਂ ਵਸਤੂਆਂ ਮਿਲੀਆਂ ਜੀ? ਤਾਂ ਇਹ ਲੋਥਲ ਤੋਂ। ਹਾਂਜੀ, ਸੋ ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਦੇਖੋ ਅਗਲਾ, ਸਾਰੇ ਇੰਪੋਰਟੈਂਟ ਤੇ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਆ ਜਾਣਾ ਮਾਸਟਰ ਕੇਡਰ ਦੇ ਵਿੱਚ ਤੇ ਲੈਕਚਰਰ ਕੇਡਰ ਦੇ ਵਿੱਚ ਕੁਐਸਚਨ, ਦੇਖੀ ਜਾਇਓ ਭਾਵੇਂ ਨੋਟ ਕਰ ਲਿਓ। ਹੁਣ ਤੱਕ ਸਿੰਧ ਸੰਸਕ੍ਰਿਤੀ ਦੇ ਕਿੰਨੇ ਪ੍ਰਾਚੀਨ ਸਥਾਨਾਂ ਦੀ ਖੁਦਾਈ ਹੋ ਚੁੱਕੀ ਹੈ ਜੀ? ਲਗਭਗ 2501 ਸਥਾਨ ਖੋਜੇ ਜਾ ਚੁੱਕੇ ਆ। ਸਿੰਧੂ ਤੋਂ ਪਹਿਲਾਂ ਦਾ ਸੱਭਿਆਚਾਰ ਸੀਗਾ ਜੀ ਪੇਂਡੂ ਬਿਲਕੁਲ। ਨਿਓਲੀਥਿਕ ਯੁੱਗ ਦੀ ਵਿਸ਼ੇਸ਼ਤਾ ਹੈ ਜੀ ਸ਼ੁਰੂਆਤੀ ਖੇਤੀਬਾੜੀ ਸੱਭਿਆਚਾਰ। ਭਾਰਤ ਦੇ ਵਿੱਚ ਖੋਜਿਆ ਗਿਆ ਪਹਿਲਾ ਪ੍ਰਾਚੀਨ ਸ਼ਹਿਰ ਕਿਹੜਾ ਸੀਗਾ ਜੀ? ਹੜੱਪਾ। ਹੜੱਪਾ ਭਾਰਤ ਦੇ ਵਿੱਚ ਚਾਂਦੀ ਦੀ ਉਪਲਬਧਤਾ ਦਾ ਸਭ ਤੋਂ ਪੁਰਾਣਾ ਸਬੂਤ ਹੈ ਜੀ। ਹੜੱਪਾ ਸੱਭਿਆਚਾਰ ਤੋਂ ਜਿਹੜਾ ਹੈਗਾ ਜੀ ਕਾਲੀਬੰਗਾ ਕਿੱਥੇ ਸਥਿਤ ਆ? ਤਾਂ ਰਾਜਸਥਾਨ ਦੇ ਵਿੱਚ। ਉਸ ਤੋਂ ਅੱਗੇ ਹੈ ਜੀ ਤੁਹਾਡਾ ਪ੍ਰਸ਼ਨ 79 ਨੰਬਰ, ਕਹਿੰਦੇ ਭਾਰਤ ਦੇ ਵਿੱਚ ਪਹਿਲੀ ਪੱਥਰ ਯੁੱਗ ਦੀ ਸੱਭਿਅਤਾ ਕਦੋਂ ਖੋਜੀ ਗਈ? ਤਾਂ 1863 ਦੇ ਵਿੱਚ। ਖੋਜ ਕਦੋਂ ਹੋਈ ਜੀ? ਤਾਂ ਇਸ ਦੀ 1863 ਦੇ ਵਿੱਚ, ਮਤਲਬ ਇਹ ਅੰਦਾਜ਼ਾ ਲਾਇਆ ਗਿਆ ਕਿ ਇਹ ਸੱਭਿਅਤਾ ਕੋਈ ਹੋ ਸਕਦੀ ਹੈ ਇੱਥੇ, ਮਤਲਬ ਇੱਕ ਸਸਪੈਂਸ ਬਣ ਗਿਆ, ਅੰਦਾਜ਼ਾ ਬਣ ਗਿਆ ਤੇ ਖੋਜਿਆ ਗਿਆ ਸ਼ਹਿਰ ਨੂੰ 1921 ਦੇ ਵਿੱਚ ਵੀ। ਉਸੇ ਤਰ੍ਹਾਂ ਅੱਗੇ ਚੱਲਦੇ ਹਾਂ ਜੀ, ਕਹਿੰਦੇ ਭਾਰਤ ਦੇ ਵਿੱਚ ਨਿਓਲਿਥਿਕ ਯੁੱਗ ਦੀ ਸ਼ੁਰੂਆਤ ਕਦੋਂ ਮੰਨੀ ਜਾਂਦੀ ਹੈ? 7000 BC ਦੇ ਲਗਭਗ ਵੀ। ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਪੈਲੋਲੀਥਿਕ ਔਜ਼ਾਰ ਕਿਸ ਸਥਾਨ ਤੋਂ ਲੱਭਿਆ ਗਿਆ? ਤਾਂ ਇਹ ਦੱਖਣੀ ਭਾਰਤ ਦੇ ਵਿੱਚ ਜਿਹੜਾ ਹੈਗਾ ਜੀ ਕੋਰਤਾਲਿਆਰ ਨਦੀ ਤੋਂ।
ਕਿਸ ਨਿਓਲਿਥਿਕ ਸਾਈਟ ਤੋਂ ਟਾਇਰਾਂ ਨੂੰ ਜਿਹੜਾ ਹੈਗਾ ਮਾਲਕ ਦੇ ਨਾਲ ਕਬਰਾਂ ਦੇ ਵਿੱਚ ਕੁੱਤਿਆਂ ਦੇ ਨਾਲ ਦਫਨਾਉਣ ਦੇ ਅਵਸ਼ੇਸ਼ ਪ੍ਰਾਪਤ ਹੋਇਆ? ਤਾਂ ਇਹ ਜੀ ਬੁਰਜ਼ੋਲੋਮ ਜਾਂ ਬੁਰਜ਼ੋ ਹੋਮ ਤੋਂ। ਹੜੱਪਾ ਸੱਭਿਅਤਾ ਦੇ ਕਿਸ ਸਥਾਨ ਤੇ ਇੱਕ ਇੱਟ ਉੱਤੇ ਬਿੱਲੀ ਦਾ ਪਿੱਛਾ ਕਰਦੇ ਕੁੱਤੇ ਦੇ ਪੰਜੇ ਦੇ ਨਿਸ਼ਾਨ ਮਿਲੇ ਆ? ਸਾਰੇ ਨੋਟਸਾਂ ਤੋਂ ਪੁਆਇੰਟ ਤੁਹਾਡੇ ਜੀ ਕੁਐਸਚਨ ਬਣਾਏ ਹੋਏ ਨੇ। ਤਾਂ ਇਹ ਚੰਨ ਹੁਦੜੋ ਜੀ, ਇਹ ਚੰਨ ਹੁਦੜੋ, ਚੰਨ ਹੁਦੜੋ ਦੀ ਖੋਜ ਹੈ ਜਿਹੜੀ ਜੀ, ਉਹਦਾ ਨਿਰਣਾ ਕਿਸ ਦੇ ਸਿਰ ਜਾਂਦਾ ਜਾਂ ਸਿਹਰਾ ਕਿਸ ਦੇ ਸਿਰ ਵੱਜਦਾ? ਤਾਂ ਜੇ ਜੇ ਮੈਕੇ, ਜੇ ਜੇ ਐਚ ਮੈਕੇ ਦੇ ਅਨੁਸਾਰ ਸਿਰ, ਮਤਲਬ ਉਹਨਾਂ ਨੇ ਇਸ ਨੂੰ ਖੋਜਿਆ। ਜੇ ਕਿਸ ਨਿਓਲਿਥਿਕ ਸਾਈਟ ਦੇ ਨਾਲ ਨਾਲ ਜਿਹੜਾ ਹੈਗਾ ਜੀ ਤਾਂਬਾ ਅਤੇ ਆਇਰਨ ਕਲਚਰ ਦੇ ਅਵਸ਼ੇਸ਼ ਵੀ ਮਿਲਦੇ ਆ? ਤੇ ਕੋਲਡੀਵਾ, ਕੋਹਲਡੀਵਾ। ਪੱਕੀ ਮਿੱਟੀ ਦੇ ਹਲ ਦਾ ਮਾਡਲ ਕਿੱਥੋਂ ਆਇਆ ਜੀ? ਤਾਂ ਇਹ ਬਨਾਵਾਲੀ ਤੋਂ ਆਇਆ। ਇਹ ਸਾਰੇ ਹੀ ਬਹੁਤ ਇੰਪੋਰਟੈਂਟ ਕੁਐਸਚਨ ਨੇ ਵੀ, ਨੋਟ ਜ਼ਰੂਰ ਕਰ ਲਿਓ ਇਹਨਾਂ ਨੂੰ, ਇਹਨਾਂ ਦੇ ਵਿੱਚੋਂ ਡਾਇਰੈਕਟਲੀ ਕੁਐਸਚਨ ਦੇਖਣ ਨੂੰ ਮਿਲਣਗੇ ਤੁਹਾਨੂੰ। ਉਹ ਥਾਂ ਜਿੱਥੋਂ ਖੁਦਾਈ ਦੇ ਦੌਰਾਨ ਤਾਂਬੇ ਦੀਆਂ ਮੋਹਰਾਂ ਮਿਲੀਆਂ ਜੀ, ਹੜੱਪਾ ਤੋਂ। ਕਿਸ ਪ੍ਰਾਚੀਨ ਸਥਾਨ ਤੋਂ ਪੁਜਾਰੀ ਦੇ ਪੱਥਰ ਦੀ ਮੂਰਤੀ ਮਿਲੀ ਹੈ ਜੀ? ਹੜੱਪਾ ਤੋਂ। ਹੜੱਪਾ ਕਾਲ ਦਾ ਤਾਂਬੇ ਦਾ ਰਥ ਹੈ ਜਿਹੜਾ ਜੀ, ਉਹ ਕਿਸ ਥਾਂ ਤੋਂ ਮਿਲਿਆ? ਤਾਂ ਉਹ ਦੈਮਾਬਾਦ ਤੋਂ ਮਿਲਿਆ ਜੀ। ਜੌਂ, ਤਿਲ ਅਤੇ ਸਰ੍ਹੋਂ ਦੇ ਸਭ ਤੋਂ ਵੱਧ ਸਬੂਤ ਬਨਾਵਲੀ ਤੋਂ ਪ੍ਰਾਪਤ ਹੋਏ ਹੈ ਜੀ। ਉਹ ਸਥਾਨ ਜਿੱਥੋਂ ਜੱਗ ਸਥਲ ਪਾਏ ਗਏ ਆ, ਤਾਂ ਉਹ ਕਾਲੀ ਬੰਗਾ ਜੀ। ਇਸੇ ਤਰ੍ਹਾਂ ਵੀ ਸਿੰਧੂ ਸੱਭਿਅਤਾ ਦੇ ਕਿਸ ਸਥਾਨ ਤੋਂ ਨੱਚਦੀ ਔਰਤ ਦੀ ਕਾਂਸੇ ਦੀ ਮੂਰਤੀ, ਡਾਂਸਿੰਗ ਗਰਲ ਦੀ ਮੂਰਤੀ ਮਿਲੀ ਹੈ ਜੀ? ਤਾਂ ਉਹ ਮਹਿੰਜੋਦਾੜੋ ਤੋਂ। ਘੋੜਿਆਂ ਦੇ ਜੀਵਾਂਸ਼ ਦੇ ਸਬੂਤ ਕਿੱਥੋਂ ਪ੍ਰਾਪਤ ਹੋਏ ਹੈ ਜੀ? ਸੁਰਕੋਟਦਾ ਤੋਂ। ਹੜੱਪਾ ਸੱਭਿਅਤਾ ਦੇ ਲੋਕਾਂ ਲਈ ਜਿਹੜਾ ਹੈਗਾ ਕਿਹੜਾ ਜਾਨਵਰ ਜਾਣੂ ਨਹੀਂ ਸੀ? ਤਾਂ ਉਹ ਜੀ ਘੋੜੇ ਅਤੇ ਗਾਂ ਤੋਂ ਜਾਣੂ ਸੀਗੇ। ਇਸੇ ਤਰ੍ਹਾਂ ਅੱਗੇ ਹੈ ਜੀ, ਉਹ ਸਥਾਨ ਜਿੱਥੋਂ ਹਲ ਵਾਹੁਣ ਦੇ ਸਬੂਤ ਮਿਲੇ ਆ ਵੀ, ਤਾਂ ਇਹ ਕਾਲੀ ਬੰਗਾ ਤੋਂ ਮਿਲੇ ਆ ਵੀ। ਕੱਲਾ ਕੱਲਾ ਆਪਾਂ ਡਿਟੇਲ ਥਿਊਰੀ ਕਲਾਸਾਂ ਦੇ ਵਿੱਚ ਕੀਤਾ ਹੋਇਆ। ਮੋਹਿੰਜੋਦੜੋ ਦੀ ਸਭ ਤੋਂ ਵੱਡੀ ਇਮਾਰਤ ਕਿਹੜੀ ਸੀ? ਤਾਂ ਉਹ ਸੀਗੀ ਜੀ ਅੰਨਘਰ। ਪੈਲੋਲੀਥਿਕ ਕਾਲ ਦੇ ਲੋਕ ਕਿਸ ਜਾਤੀ ਦੇ ਮੰਨੇ ਜਾਂਦੇ ਸੀ? ਤਾਂ ਜੀ ਨੈਗਰੀਟੋ। ਇਸੇ ਤਰ੍ਹਾਂ ਜੀ ਆਧੁਨਿਕ ਮਨੁੱਖ ਜਾਂ ਹੋਮੋਸੈਪੀਅਨ ਕਦੋਂ ਉੱਭਰਿਆ? ਹੋਮੋਸੈਪੀਅਨ 40,000 BC ਦੇ ਵਿੱਚ ਜੀ। ਪੈਲੋਲੀਥਿਕ ਕਾਲ ਦੇ ਸੰਦ ਕਿਸ ਦੇ ਬਣੇ ਹੋਏ ਸੀ? ਤਾਂ ਜੀ ਪੱਥਰ ਦੇ। ਪੈਲੋਲੀਥਿਕ ਦੌਰ ਦੇ ਹੋਰ ਕਿਸ ਨਾਂ ਨਾਲ ਇਹਨੂੰ ਜਾਣਿਆ ਜਾਂਦਾ? ਤਾਂ ਇਹਨੂੰ ਆਖੇਟ ਯੁੱਗ ਵੀ ਕਿਹਾ ਜਾਂਦਾ ਵੀ, ਪੁਆਇੰਟ ਨੂੰ ਨੋਟ ਕਰ ਲਿਓ, ਕਈ ਵਾਰ ਇਹ ਵੀ ਪੁੱਛ ਲੈਂਦੇ ਆ ਆਖੇਟ ਯੁੱਗ ਦੀ ਚੋਣ ਕਰੋ ਤਾਂ ਪੈਲੋਲੀਥਿਕ ਯੁੱਗ ਆਊਗਾ। ਕਿਸ ਦੌਰ ਨੂੰ ਫਲਕ ਸੱਭਿਆਚਾਰ ਦੇ ਵਜੋਂ ਜਾਣਿਆ ਜਾਂਦਾ ਜੀ? ਮੱਧ ਪੱਥਰ ਯੁੱਗ ਨੂੰ। ਮਨੁੱਖ ਦੁਆਰਾ ਬਣਾਇਆ ਗਿਆ ਪਹਿਲਾ ਸੰਦ ਸੀਗਾ ਜੀ ਐਕਸ, ਮਤਲਬ ਕੁਹਾੜੀ। ਨਿਐਂਡਰਥਲ ਮਨੁੱਖ ਕਿਸ ਸਮੇਂ ਵਿੱਚ ਉੱਭਰਿਆ? ਤਾਂ ਉਹ ਮੱਧ ਪੈਲੋਲੀਥਿਕ ਕਾਲ ਦੇ ਵਿੱਚ ਜੀ। ਪੈਲੋਲੀਥਿਕ ਕਾਲ ਦੇ ਵਿੱਚ ਮਨੁੱਖ ਦਾ ਮੁੱਖ ਕਿੱਤਾ ਕੀ ਸੀਗਾ ਜੀ? ਸ਼ਿਕਾਰ ਕਰਨਾ। ਪਸ਼ੂ ਪਾਲਣ ਕਦੋਂ ਸ਼ੁਰੂ ਹੋਇਆ? ਮੱਧ ਪੱਥਰ ਯੁੱਗ ਦੇ ਵਿੱਚ ਜੀ। ਮੱਧ ਪੱਥਰ ਯੁੱਗ ਦੀ ਸਭ ਤੋਂ ਮਹੱਤਵਪੂਰਨ ਵਿਸ਼ੇਸ਼ਤਾ ਕਿਹੜੀ ਹੈ ਜੀ? ਛੋਟੇ ਸੰਦ। ਖੇਤੀਬਾੜੀ ਕਿਸ ਕਾਲ ਦੇ ਵਿੱਚ ਸ਼ੁਰੂ ਹੋਈ? ਤਾਂ ਨਿਓਲਿਥਿਕ ਕਾਲ ਦੇ ਵਿੱਚ ਜੀ। ਇਸੇ ਤਰ੍ਹਾਂ ਪਹੀਏ ਜਾਂ ਪਹੀਏ ਦੀ ਕਾਢ ਕਿਸ ਕਾਲ ਦੇ ਵਿੱਚ ਹੋਈ? ਤਾਂ ਨਿਓਲਿਥਿਕ ਪੀਰੀਅਡ ਦੇ ਵਿੱਚ ਜੀ। ਨਿਓਲਿਥਿਕ ਪੀਰੀਅਡ ਦੇ ਕਿਸ ਸਥਾਨ ਤੋਂ ਇੱਕ ਜੋੜੇ ਦੇ ਅੰਤਮ ਸੰਸਕਾਰ ਦੇ ਅਵਸ਼ੇਸ਼ ਮਿਲੇ ਆ ਜੀ? ਤਾਂ ਇਹ ਨਾਗਾਰਜੁਨ ਕੋਂਡਾ ਤੋਂ ਮਿਲੇ ਆ ਜੀ।
ਉਸ ਤੋਂ ਅੱਗੇ ਆ ਗਿਆ ਜੀ, ਦੇਵੀ ਮਾਂ ਦੀ ਮੂਰਤੀ ਕਿੱਥੋਂ ਆਈ? ਦੇਵੀ ਮਾਂ ਦੀ ਮੂਰਤੀ ਕਿੱਥੋਂ ਆਈ ਹੈ ਵੀ? ਇਨਾਮ ਗਾਓਂ, ਮਹਾਰਾਸ਼ਟਰ ਤੋਂ। ਭਵਨ ਨਿਰਮਾਣ ਦੀ ਕਲਾ ਕਿਸ ਕਾਲ ਦੇ ਵਿੱਚ ਸ਼ੁਰੂ ਹੋਈ ਹੈ ਜੀ? ਤਾਂ ਨਿਓਲੈਥਿਕ ਪੀਰੀਅਡ ਦੇ ਵਿੱਚ। ਮੈਸੋਲੀਥਿਕ ਪੀਰੀਅਡ ਤੇ ਨਿਓਲੈਥਿਕ ਪੀਰੀਅਡ ਦੇ ਵਿੱਚ ਪੇਂਟਿੰਗ ਦਾ ਇੱਕੋ ਇੱਕ ਸਬੂਤ ਕਿੱਥੋਂ ਮਿਲਦਾ ਜੀ? ਤਾਂ ਉਹ ਭੀਮ ਬੇਟਕਾ ਤੋਂ ਮਿਲਦਾ ਵੀ। ਉਸ ਤੋਂ ਅੱਗੇ ਜਿਹੜੇ ਹੈਗੇ ਜੀ ਕੁਐਸਚਨ ਆਪਣੇ ਇਸ ਦੇ ਨਾਲ ਰਿਲੇਟਡ ਇੰਨੇ ਸੀਗੇ। ਸੋ 112 ਮੋਸਟ ਇੰਪੋਰਟੈਂਟ ਕੁਐਸਚਨ ਹੈ ਜਿਹੜੇ ਆਪਾਂ ਕੀਤੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਲੀ ਕਲਾਸ ਹੈ ਜਿਹੜੀ ਆਪਣੀ ਫਿਰ ਹੋਵੇਗੀ ਅਗਲੇ ਟਾਈਮ ਟੇਬਲ ਦੇ ਮੁਤਾਬਕ। ਸੋ ਉਸ ਕਲਾਸ ਦੇ ਵਿੱਚ ਆਪਾਂ ਆਪਣਾ ਨਵਾਂ ਟੌਪਿਕ ਸ਼ੁਰੂ ਕਰਾਂਗੇ ਜੀ। ਇਸ ਤਰ੍ਹਾਂ ਆਪਣੇ ਹੜੱਪਾ ਸੱਭਿਅਤਾ ਦੇ ਚਾਰੇ ਟੌਪਿਕ ਨੇ ਜਿਹੜੇ ਉਹ ਕੰਪਲੀਟ ਹੁੰਦੇ ਨੇ। ਆਪਣਾ ਇੱਕ ਪਾਰਟ ਹੈ ਜਿਹੜਾ ਉਹ ਕੰਪਲੀਟ ਹੋ ਚੁੱਕਿਆ ਜੀ। ਮਾਸਟਰ ਕੇਡਰ, lecturer cadre ਦੇ ਵਿੱਚ ਤੁਹਾਡੇ ਕੰਮ ਆਉਣ ਵਾਲੇ ਨੇ ਚਾਰੇ ਪਾਰਟ। ਸੋ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ ਜੀ। Thanks for watching.